그라서하 아주 갑 ਮੰਤਰੀ ਸਾਹਿਬ ਨਾਲ ਇੰਟਰਵਿਊ ਹੋਇਆ ਰਿਕਾਰਡ ਕੀਤਾ ਯਾਰ ਉਹਨਾਂ ਨੇ ਉਹੋ ਯਾਤਰਾ ਕਰ ਪਾਏ ਸਾਰੇ ਵਰਕਰਸ ਪਾਰਟੀ ਦੇ আর ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਰਮ ਸੰਪਤੀ ਨਾਲ ਜੁੜਿਆ ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਨੀ ਆ ਤੇ ਮੈਡਮ ਮੈਡਮ ਬਹੁਤ ਚੈਲੰਜ ਆਣੇ ਆਏ ਤੁਹਾਨੂੰ ਕੁਝ ਸਮਾਂ ਥੋੜਾ ਹੈ ਜੀ ਕੀ ਕਹਿਣਾ ਜਾਓਗੇ ਕੰਮ ਬਹੁਤ ਪਏ ਨੇ ਜੀ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ ਮੈਡਮ ਦਾ ਸਹਿਯੋਗ ਸਾਡਾ ਅ ਨਾਲ ਰਹਿਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ ਜਾਵੇ ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ ਦੇਖੋ ਹੁਣ ਸ਼ੁਰੂ ਅੱਜ ਜਿਹੜਾ ਦਿਨ ਆਜਾ ਰਿਹਾ ਹੈ ਮੈਂ ਜਲਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆਂ ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ ਮੈਂ ਖੁਸ਼ੀ ਦੀ ਗੱਲ ਦੱਸਦੀ ਆਂ ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕੀ ਅੱਜ ਉਥੇ 26 ਜਣੇ ਮਜੂਸੀ 26 ਦੇ 26 ਬੰਦੇ ਨੇ ਵੋਟ ਪਾ ਕੇ ਬਤਾ। ਆ ਆ ਨਹੀਂ ਪਾਤੀ ਜ਼ਿੰਦੋਕਾ ਜੈ ਹਿੰਦ ਜਿਹੜੀ ਜਿਹੜੀ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ ਅਸੀਂ ਅੰਜੂ ਚੰਦਰ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ ਸੋ ਸਾਰਿਆਂ ਨੇ ਉਸ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਹਿਬਾਨਾ ਦਾ ਧੰਨਵਾਦ ਕਰਦੀ ਆਂ ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਆਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਮੋਟਾਂ ਹੋਈਆਂ ਅਸੀਂ ਅੱਜ ਤੇ ਕਮਾਲ ਹੀ ਕਰ ਦਿੱਤੀ 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ ਉਹਨਾਂ ਨੇ ਗਣਜੂ ਚੰਦਰ ਜੀ ਨੂੰ ਜਿੱਤੇ ਅੱਜ ਆਮ ਆਦਮੀ ਪਾਰਟੀ ਦੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਉਜukt ਕੀਤੀ ਹੈ ਮੈਂ ਆਮ ਆਦਮੀ ਪਾਰਟੀ ਸਾਡੀ ਸੁਬੂਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਅ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਨੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ ਜਿੱਥੇ ਅਸੀਂ ਨਾ ਸਿਰਫ ਕੋਈ ਮੁਕਾਬਲਾ ਕੀਤਾ ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ ਵਾਰਡ ਨੰਬਰ 16 ਤੋਂ ਅੰਜੂ ਚੰਦਰ ਜੀ ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਬਗਟਾਈ ਹੈ ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਨੀ ਆ ਮੈਡਮ ਮੈਡਮ ਸਮਾਂ ਥੋੜਾ ਹੈ ਜੀ ਸਮਾਂ ਥੋੜਾ ਹੈ ਜੀ ਪ੍ਰਧਾਨ ਜਿਹੜੇ ਬਣਾਤੇ ਨੇ ਕੰਮ ਬਹੁਤ ਨਹੀਂ ਖਰੜ ਦੇ ਕੀ ਕਹਿਣਾ ਜਾਓਗੇ ਜੀ ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ ਜਿੰਨਾ ਪ੍ਰਧਾਨਾ ਜਿੰਨਾ ਸਾਡੇ ਐਮਸੀ ਸਹਿਬਾਨ ਸਾਰੇ ਪ੍ਰਧਾਨ ਨੇ ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ ਮਾਨਜਤ ਤਿਆ ਹੈ ਜਿੰਨਾ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਹੈ ਜਿਹੜੀ ਉਹ ਕੱਲ ਤੋਂ ਗਤੀ ਨਾਲ ਹੋਣੀ ਸ਼ੁਰੂ ਹੋ ਜਾਣੇ ਆ ਹੁਣ ਹੋਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ ਐਮ ਐਲ ਏ ਵੀ ਤੁਹਾਡਾ ਤੇ ਹੁਣ ਐਮ ਸੀ ਵੀ ਜਿਹੜੇ ਆ ਪ੍ਰਧਾਨ ਵੀ ਨੇ ਕਮੇਟੀ ਦੇ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉਤੇ ਹੱਥ ਰੱਖੂਗਾ ਉਹ ਕੰਮ ਹੋਣਾ ਚਾਹੀਦਾ ਹਾਈ ਕੋਰਟ ਨੇ ਨਕਸ਼ੇਬੰਦ ਕੀਤੇ ਉਹ ਦੇਈ ਨੋਟਾ ਕੀ ਕਹਾਂਗੇ ਖਰੜ ਦੇ ਦੇਖੋ ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਆ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇਬੰਦ ਕਰਨ ਨਾਲ ਸਫਰ ਹੁੰਦੇ ਨੇ ਅ इमोਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ ਕੁਝ ਲੋਕ ਗਲਤ ਹੁੰਦੇ ਆ ਬਹੁਤ ਸਾਰੇ ਸਹੀ ਵੀ ਹੁੰਦੇ ਨੇ ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਆ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆ ਤੇ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲਿਆ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਿਵੈਲਪਮੈਂਟ ਆ ਕਰਨ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਆ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਵੇ